ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਹੋ ਬਾਈ ਸਾਰੇ? ਆਹ ਤੁਹਾਨੂੰ ਅੱਜ ਨਵੀਂ ਆਈਟਮ ਬਣਾ ਕੇ ਦਿਖਾਉਂਦੇ ਹਾਂ। ਆਪਾਂ ਕੋਲੇ ਆਰਡਰ ਆਇਆ ਤੀ, ਇਹਨੂੰ ਆਰਡਰ ਆਏ ਨੂੰ ਮਹੀਨਾ ਹੋ ਗਿਆ, ਟਾਈਮ ਨਹੀਂ ਲੱਗਿਆ ਸੀਗਾ। ਤੇ ਇਹਦੀ ਲੰਬਾਈ ਸਵਾ ਤਿੰਨ ਫੁੱਟ ਹੈ, ਸਾਢੇ ਛੇ ਫੁੱਟ ਦਾ ਤੁਹਾਨੂੰ ਕਮਾਨ ਬਣਾ ਕੇ ਦਿਖਾਉਂਦੇ ਹਾਂ, ਜਿਹਨੂੰ ਆਪਾਂ ਪੰਜਾਬੀ 'ਚ ਤੀਰ ਕਮਾਨ ਕਹਿੰਦੇ ਹਾਂ, ਹਿੰਦੀ 'ਚ ਧਨੁਸ਼ ਕਹਿੰਦੇ ਨੇ, ਠੀਕ ਹੈ ਜੀ। ਤੇ ਚੈੱਕ ਕਰੋ ਕਿਵੇਂ ਲੱਗਦਾ ਤੁਹਾਨੂੰ, ਉਹ ਬਣਾ ਕੇ ਦਿਖਾਵਾਂਗੇ, ਜਮਾਂ ਓਕੇ ਕਰ ਦਿਆਂਗੇ। ਇਹ ਜਾਊਗਾ ਆਪਣਾ ਜਗ੍ਹਾ ਤੁਹਾਨੂੰ ਦੱਸ ਦਿੰਦੇ ਹਾਂ, ਸ੍ਰੀ ਰਾਮ ਕਲਾ ਮੰਚ ਖੁਦਰ, ਤੇ ਇਹਦਾ ਨਾਮ ਹੈਗਾ ਸੀਤਾ ਸਯੰਬਰ ਲਈ ਪ੍ਰਣਾਮ। ਇਹ ਜਿਹੜੀ ਆਪਾਂ ਚੀਜ਼ ਬਣਾ ਰਹੇ ਹਾਂ, ਤੇ ਇਹ ਬਾਈਆਂ ਦਾ ਮਹੀਨਾ ਹੋ ਗਿਆ ਆਰਡਰ ਨੂੰ, ਆਪਾਂ ਤੋਂ ਟਾਈਮ ਨਹੀਂ ਲੱਗਿਆ ਕਿਤੇ ਕੋਈ ਕੰਮਾਂ ਧੰਦਿਆਂ 'ਚ, ਚਲੋ ਉਧਰ ਉਲਝੇ ਹੋਏ ਸੀ, ਤੇ ਅੱਜ ਆਪਾਂ ਨੂੰ ਟਾਈਮ ਨਿਕਲਿਆ ਤੇ ਆਪਾਂ ਬਣਾਇਆ ਹੈਗਾ ਇਹ। ਦੇਖੋ, ਚੈੱਕ ਕਰੋ। ਇਹ ਬਈ ਮਤਲਬ ਇਹਦੀ ਸਵਾ ਤਿੰਨ ਫੁੱਟ ਲੰਬਾਈ ਹੈ, ਜੋੜ ਕੇ ਇਹਦੇ ਦੋ ਪਾਰਟ ਲੱਗਣਗੇ, ਸੈਂਟਰ 'ਚ ਇਹਦੇ ਪਾਈਪ ਨਾਲ ਜੋੜ ਲੱਗੂਗਾ। ਤੇ ਧਨੁਸ਼ ਆ ਇਹ, ਤੇ ਚੈੱਕ ਕਰੋ, ਇਹਦੀ ਚੌੜਾਈ ਸੈਂਟਰ 'ਚੋਂ ਪੰਜ ਇੰਚੀ ਹੈ, ਤੇ ਉਹ ਸੈ- ਜਿਹੜਾ ਜਿੱਥੇ ਜੋੜ ਲੱਗੂ ਉੱਥੋਂ ਸਾਢੇ ਤਿੰਨ ਇੰਚੀ ਹੈ, ਅੱਗੋਂ ਦੋ ਇੰਚੀ ਹੈ। ਤੇ ਬਾਕੀ ਵਿੱਚ ਬਾਈ ਵੀਡੀਓ 'ਚ ਗਲਤ ਮਲਤ ਬੋਲਦੇ ਨੇ, ਹੋਰ ਵੀਡੀਓ 'ਚ ਕਈਆਂ 'ਚ ਦੇਖਿਆ ਹੈਗਾ, ਕਮੈਂਟ ਪੜ੍ਹਦੇ ਆਪਾਂ, ਉਹ ਕਈਆਂ ਦੇ ਦਿਮਾਗ 'ਚ ਗੰਦਗੀ ਹੁੰਦੀ ਹੈ ਨਾ, ਉਹ ਉਹੋ ਜਿਹੀ ਕਮੈਂਟ ਕਰਦੇ ਹੈਗੇ। ਜਿਵੇਂ ਮਤਲਬ ਉਹਨਾਂ ਦੇ ਦਿਮਾਗ 'ਚ ਗੰਦਗੀ ਹੁੰਦੀ ਹੈ, ਉਹੋ ਜਿਹੀ ਕਮੈਂਟ ਕਰਦੇ ਆ, ਗੰਦੇ ਕਮੈਂਟ ਕਰਦੇ ਨੇ। ਉਹ ਜਿਹੜਾ ਗੰਦੇ ਕਮੈਂਟ ਕਰਨ ਵਾਲਾ, ਉਹ ਵਾਹਿਗੁਰੂ ਨੂੰ ਕਹਿ ਲਿਖ ਸਕਦਾ, ਉਹ ਗੰਦੇ ਕਮੈਂਟ ਕਰੂਗਾ, ਠੀਕ ਹੈ ਜੀ। ਚੱਲ ਕੋਈ ਗੱਲ ਨਹੀਂ, ਲਿਖੀ ਜਾਣ ਦੇ, ਆਪਾਂ ਨੂੰ ਕੋਈ ਚੱਕਰ ਨਹੀਂ, ਰੱਬ ਦੀ ਨਿਗਾਹ ਸਿੱਧੀ ਚਾਹੀਦੀ ਹੈ ਵਾਹਿਗੁਰੂ ਦੀ। ਇਹ ਕਮੈਂਟਾਂ ਕਮੈਂਟਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਲਿਖੀ ਜਾਣ। ਤੇ ਬਾਕੀ ਦੇਖੋ, ਚੈੱਕ ਕਰੋ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਇਹ। ਐਂ ਤਾਂ ਫਿਰ ਇੱਕ ਦੂਜੇ ਦੀਆਂ ਬਈ ਅਗਲਾ ਲੱਤਾਂ ਖਿੱਚਦੀ ਹੁੰਦਾ ਵੀ ਇਹ ਕਿਉਂ ਮਤਲਬ ਅੱਗੇ ਜਾਈ ਜਾਂਦਾ ਬੰਦਾ, ਹੈ ਨਾ। ਤੇ ਆਪਦਾ ਕੰਮਾਂ 'ਚ ਲੱਗਿਆ ਰਿਹਾ ਕਰੋ, ਕਮੈਂਟਾਂ ਕਮੈਂਟਾਂ ਦੀ ਆਪਾਂ ਨੂੰ ਪਰਵਾਹ ਕੋਈ ਨਹੀਂ। ਆਪਾਂ ਤੁਹਾਨੂੰ ਇੱਕ ਉਹ ਬੰਦਿਆਂ ਨੂੰ ਕਈ ਵੀਡੀਓ ਦੇਖਦੇ ਨੇ, ਆਪਾਂ ਰਿਪਲਾਈ ਦਿੱਤਾ ਹੈਗਾ ਵੀ ਦਿਮਾਗ 'ਚ ਗੰਦਗੀ ਹੈ, ਉਹਨੇ ਗੰਦਗੀ ਬਕਣੀ ਹੁੰਦੀ ਹੈ, ਉਹਨੇ ਵਾਹਿਗੁਰੂ ਨਹੀਂ ਲਿਖਣਾ ਹੁੰਦਾ। ਉਹਨੇ ਤਾਂ ਗੰਦਗੀ ਜਿਹੇ ਜਿਹੀ ਦਿਮਾਗ 'ਚ ਹੁੰਦੀ ਹੈ ਉਹੀ ਬੋਲੂ, ਉਹ ਹੋਰ ਵਾਹਿਗੁਰੂ ਥੋੜ੍ਹੀ ਲਿਖੂਗਾ, ਠੀਕ ਹੈ ਜੀ। ਤੇ ਇਹ ਦੇਖੋ, ਚੈੱਕ ਕਰੋ, ਆਹ ਦੂਜਾ ਪਾਰਟ ਬਣਾਤਾ ਆਪਾਂ ਨੇ, ਸੈਂਟਰ 'ਤੇ ਇਹਦੇ ਪਾਈਪ ਨਾਲ ਜੋੜ ਲੱਗੂ ਵੀਰੇ। ਤੇ ਜਦੋਂ ਮਤਲਬ ਇਹ ਐਨ ਓਕੇ ਹੋ ਗਿਆ ਨਾ, ਤੁਹਾਨੂੰ ਇੱਕ ਵੀਡੀਓ ਦੀ ਤੁਹਾਨੂੰ ਦੁਬਾਰਾ 'ਚ ਪਾਵਾਂਗੇ। ਸ਼ੂਟਿੰਗ ਲਈ ਵਰਤਿਆ ਜਾਣਾ, ਇੱਧਰਲੀ ਸਾਈਡ ਜਾਊਗਾ। ਤੇ ਇਹ ਬਈ ਹਿਮਾਚਲ ਪ੍ਰਦੇਸ਼, ਜ਼ਿਲ੍ਹਾ ਮੰਡੀ ਜੋਗਿੰਦਰ ਨਗਰ ਦੇ ਲੈ ਕੇ ਗਏ ਨੇ, ਤੇ ਆਪਾਂ ਨੇ ਅੱਜ ਇਹਨਾਂ ਟਾਈਮ ਕੱਢ ਕੇ ਬਣਾ ਕੇ ਦਿੱਤਾ। ਦੇਖੋ, ਚੈੱਕ ਕਰੋ, ਦੇ ਵਧੀਆ ਲੱਗਿਆ, ਇਹ ਰਮਾਇਣ ਦੇ ਸੰਬੰਧ 'ਚ ਬਣਾਇਆ ਬਈ ਉਹਦੀ ਸ਼ੂਟਿੰਗ ਵਾਸਤੇ, ਤੇ ਦੇ ਵਧੀਆ ਲੱਗਿਆ ਉਹਦੇ ਸੰਬੰਧ 'ਚ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ। ਤੇ ਦੇਖੋ ਐਂ ਡਿਜ਼ਾਈਨ ਜਿਹਾ ਤੁਹਾਨੂੰ ਕਈ ਵਾਰ ਐਂ ਲੱਗਦਾ ਜਿਹੜਾ ਡਿਜ਼ਾਈਨ ਇਹ ਐਦਾਂ ਇਹਦਾ ਜੁਆਇੰਟ ਹੋਣਾ, ਜੁਆਇੰਟ ਹੋ ਗਿਆ ਜਦੋਂ ਪਾਈਪ ਨਾਲ ਗੋਲ ਕਰਕੇ ਨਾ ਓਕੇ ਕਰ ਦਿਆਂਗੇ। ਜਮਾਂ ਸਵਾ ਛੇ ਫੁੱਟ ਦੀ ਲੈਂਥ ਬਣ ਗਈ ਵੀਰੇ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਿਆ। ਜਦੋਂ ਇਹਦੇ ਮਤਲਬ ਮੈਂ ਧਾਗਾ ਧੁੱਗਾ ਕਮਾਨ ਪੈ ਗਈ ਨਾ, ਫਿਰ ਦੇਖੋ ਤੁਸੀਂ ਕਿੱਦਾਂ ਦਾ ਲੱਗਿਆ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਵਧੀਆ ਲੱਗਿਆ ਵਧੀਆ ਕਮੈਂਟ ਕਰਿਓ। ਓਕੇ, ਧੰਨਵਾਦ ਬਈ ਸਾਰਿਆਂ ਦਾ।